ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਡੇ ਬਹੁਤ ਸਾਰੇ ਸਵਾਲਾਂ ਦਾ ਹੱਲ ਕਰ ਦੇਗੀ। ਇਹ ਕਹਾਣੀ ਨੂੰ ਸੁਣ ਕੇ ਤੁਹਾਡੇ ਮਨ ਨੂੰ ਇੱਕ ਅਜਿਹੀ ਜਿਹੀ ਸ਼ਾਂਤੀ ਮਿਲੇਗੀ ਜੋ ਤੁਸੀਂ ਕਦੇ ਵੀ ਮਹਿਸੂਸ ਨਹੀਂ ਕੀਤੀ ਹੋਵੇਗੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਇਹ ਤੁਹਾਨੂੰ ਜ਼ਿੰਦਗੀ ਦੇ ਕਈ ਅਹਿਮ ਸ਼ਬਦ ਸਿਖਾਵੇਗੀ ਤੇ ਮਨ ਦੀ ਸ਼ਾਂਤੀ ਨਾਲ ਰਾਹਦਾਰੀ ਦਿਖਾਵੇਗੀ। ਸੋ ਸ਼ੁਰੂ ਕਰਦੇ ਹਾਂ। ਇੱਕ ਵਾਰ ਤੇਜ਼ ਤਰਾਰ ਇੱਕ ਲੜਕਾ ਭੁੱਖਾ ਪਿੱਠ ਲੈ ਕੇ ਹੋਟਲ ਦੇ ਬਾਹਰ ਬੈਠਾ ਸੀ। ਉਸ ਦੇ ਸਿਰ 'ਤੇ ਨਾ ਛੱਤ ਸੀ ਤੇ ਨਾ ਹੀ ਖਾਣ ਪੀਣ ਦਾ ਟਿਕਾਣਾ। ਕੁਝ ਦੁਕਾਨਾਂ 'ਤੇ ਜਾ ਕੇ ਕੰਮ ਮੰਗਿਆ, ਪਰ ਕੋਈ ਵੀ ਉਸ ਗੰਦੇ ਮੰਦੇ ਲੜਕੇ ਨੂੰ ਕੰਮ ਨਾ ਦਿੰਦਾ। ਜਦੋਂ ਭੁੱਖ ਬਰਦਾਸ਼ਤ ਨਾ ਹੋਈ, ਪਰ ਤੰਗ ਹੋ ਕੇ ਲੜਕੇ ਨੇ ਪੇਟ ਭਰਨ ਦੀ ਯੋਜਨਾ ਬਣਾਈ। ਉਹ ਆਸ-ਪਾਸ ਦੀਆਂ ਦੁਕਾਨਾਂ ਵਿੱਚ ਛੋਟੀ-ਮੋਟੀ ਚੋਰੀ ਕਰਨ ਲੱਗ ਪਿਆ। ਹੁਣ ਲੜਕੇ ਦਾ ਜੀਵਨ ਇਸੇ ਤਰ੍ਹਾਂ ਗੁਜ਼ਰਨ ਲੱਗਿਆ। ਹੌਲੀ-ਹੌਲੀ ਕੁਝ ਸਾਲ ਨਿਕਲੇ ਤੇ ਲੜਕਾ ਚੋਰੀ ਵਿੱਚ ਪੇਸ਼ੇ ਹੋ ਗਿਆ। ਇੱਕ ਵਾਰ ਉਹ ਵੱਡੀ ਚੋਰੀ ਦੀ ਕੋਸ਼ਿਸ਼ ਵਿੱਚ ਫੜਿਆ ਗਿਆ। 6 ਮਹੀਨੇ ਦੀ ਸਜ਼ਾ ਹੋਈ, ਪਰ ਚੋਰ ਕਿੱਥੇ ਮੰਨਣ ਵਾਲਾ ਸੀ। ਉਸਨੇ ਕੁਝ ਦਿਨਾਂ ਵਿੱਚ ਜੇਲ੍ਹੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਪਰ ਫਿਰ ਫੜਿਆ ਗਿਆ। ਉਸ ਦੀ ਸਜ਼ਾ ਇੱਕ ਸਾਲ ਹੋਰ ਵੱਧ ਗਈ। ਚੋਰੀ ਉਸ ਦੀ ਆਦਤ ਬਣ ਚੁੱਕੀ ਸੀ। ਆਪਣੀ ਉਸ ਆਦਤ ਤੋਂ ਮਜਬੂਰ ਸੀ, ਇਸ ਲਈ ਉਹ ਵਾਰ-ਵਾਰ ਜੇਲ੍ਹੋਂ ਭੱਜਣ ਦੀ ਕੋਸ਼ਿਸ਼ ਕਰਦਾ ਤੇ ਵਾਰ-ਵਾਰ ਫੜਿਆ ਜਾਂਦਾ। ਹਰ ਵਾਰ ਸਜ਼ਾ ਵੱਧਦੀ ਗਈ। ਫਿਰ ਕਰੀਬ 15 ਸਾਲ ਬਾਅਦ ਉਹ ਸਜ਼ਾ ਕੱਟ ਕੇ ਬਾਹਰ ਆ ਗਿਆ। ਉਸਨੇ ਖੁਦ ਨਾਲ ਵਾਅਦਾ ਕੀਤਾ ਤੇ ਹੁਣ ਮੈਂ ਚੋਰੀ ਨਹੀਂ ਕਰਾਂਗਾ, ਜਿਵੇਂ ਵੀ ਹੋਵੇ ਕਮਾ ਕੇ ਖਾਵਾਂਗਾ। ਹੁਣ ਉਸ ਵਿਅਕਤੀ ਨੇ ਲੋਕਾਂ ਤੋਂ ਕੰਮ ਮੰਗਿਆ। ਉਸ ਦੀ ਬਦਕਿਸਮਤੀ ਸੀ, ਉਸ ਨੂੰ ਕਿਤੇ ਵੀ ਕੰਮ ਨਹੀਂ ਮਿਲਿਆ। ਅਸਲ ਵਿੱਚ ਕੋਈ ਵੀ ਜੇਲ੍ਹ ਸੁੱਟੇ ਵਿਅਕਤੀ 'ਤੇ ਭਰੋਸਾ ਕਰਨ ਵਿੱਚ ਤਿਆਰ ਨਹੀਂ ਸੀ। ਇਸੇ ਤਰ੍ਹਾਂ ਭਟਕਦੇ ਹੋਏ ਉਹ ਵਿਅਕਤੀ ਬਹੁਤ ਥੱਕ ਗਿਆ। ਉਹ ਉਦਾਸ ਹੋ ਕੇ ਇੱਕ ਰਾਹ 'ਤੇ ਚੱਲ ਰਿਹਾ ਸੀ। ਸੰਜੋਗ ਨਾਲ ਉਸੇ ਰਸਤੇ ਤੋਂ ਇੱਕ ਮਹਾਤਮਾ ਵੀ ਨਿਕਲ ਰਹੇ ਸੀ। ਚੋਰ ਨੇ ਮਹਾਤਮਾ ਤੋਂ ਮਦਦ ਮੰਗੀ ਤਾਂ ਮਹਾਤਮਾ ਉਸ ਨੂੰ ਆਪਣੇ ਘਰ ਲੈ ਆਏ। ਮਹਾਤਮਾ ਨੇ ਚੋਰ ਨੂੰ ਬੜੇ ਸਨਮਾਨ ਦੇ ਨਾਲ ਖਾਣਾ ਖਵਾਇਆ, ਪਹਿਨਣ ਨੂੰ ਕੱਪੜੇ ਤੇ ਰਹਿਣ ਲਈ ਥਾਂ ਦਿੱਤੀ। ਇੰਨਾ ਆਪਣਾਪਣ ਤੇ ਸਨਮਾਨ ਚੋਰ ਨੂੰ ਕਦੇ ਨਹੀਂ ਮਿਲਿਆ ਸੀ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ, ਕੋਈ ਅਜਨਬੀ ਦੇ ਨਾਲ ਕੋਈ ਇੰਨਾ ਚੰਗਾ ਵਰਤਾਵ ਕਿਵੇਂ ਕਰ ਸਕਦਾ ਏ। ਮਹਾਤਮਾ ਨੇ ਉਸ ਨੂੰ ਸਮਝਾਇਆ, ਇਹ ਭਗਵਾਨ ਦਾ ਘਰ ਹੈ, ਇੱਥੇ ਚੰਗੇ ਜਾਂ ਮੰਦੇ ਸਭ ਨੂੰ ਸ਼ਰਨ ਮਿਲਦੀ ਹੈ। ਜੀਵਨ ਵਿੱਚ ਕਈ ਹਾਲਾਤ ਬਣਦੇ ਨੇ। ਬਚਪਨ ਵਿੱਚ ਕੁਝ ਅਣਹੋਣੀ ਹੋ ਜਾਂਦੀ ਹੈ, ਜਿਸ ਕਾਰਨ ਇਨਸਾਨ ਕੁਝ ਗੱਲਾਂ ਸਿੱਖ ਲੈਂਦਾ ਹੈ, ਸੋਚ ਬਣਾ ਲੈਂਦਾ ਹੈ।
ਜਿਸ ਕਾਰਨ ਉਸ ਦਾ ਜੀਵਨ ਬਦਲ ਜਾਂਦਾ ਹੈ। ਪਰ ਸੱਚ ਇਹ ਵੀ ਹੈ, ਸਭ ਇੱਕ ਪਰਮਾਤਮਾ ਦੇ ਬੱਚੇ ਹੈ। ਕਿਤੇ ਨਾ ਕਿਤੇ ਸਾਡੇ ਸਭ ਦੇ ਮਨ ਵਿੱਚ ਪਿਆਰ ਤੇ ਆਨੰਦ ਦਾ ਦੀਵਾ ਵੱਧ ਰਿਹਾ ਹੈ। ਹੁਣ ਤੂੰ ਆਰਾਮ ਨਾਲ ਸੌਂ ਜਾ, ਮੈਂ ਕੱਲ੍ਹ ਹੀ ਤੇਰੇ ਕੋਈ ਆਸ-ਪਾਸ ਕੋਈ ਕੰਮ ਲੱਭ ਲਾਂਗਾ। ਮਹਾਤਮਾ ਦੇ ਸ਼ਬਦ ਸੁਣ ਕੇ ਉਸ ਚੋਰ ਦੇ ਮਨ ਵਿੱਚ ਉਮੀਦ ਜਾਗੀ ਤੇ ਹੁਣ ਮੈਂ ਇਮਾਨਦਾਰੀ ਤੇ ਸੁਭਾਅ ਜਾਣ ਦਾ ਜੀਵਨ ਜਿਵਾਂਗਾ। ਚੋਰ ਨੇ ਸੰਤ ਦੇ ਪੈਰ ਫੜ ਕੇ ਕਿਹਾ, ਸੋਨੂੰ ਮਿਲ ਕੇ ਮੇਰਾ ਜੀਵਨ ਧੰਨ ਹੋ ਗਿਆ। ਲੰਬੇ ਅਰਸੇ ਦੇ ਬਾਅਦ ਵਿਅਕਤੀ ਦਾ ਮਨ ਸ਼ਾਂਤ ਹੋਇਆ, ਜਿਸ ਕਾਰਨ ਉਸ ਨੂੰ ਕੁਝ ਹੀ ਦੇਰ ਬਾਅਦ ਗੂੜ੍ਹੀ ਨੀਂਦ ਆ ਗਈ। ਹੁਣ ਵਿਅਕਤੀ ਮਹਾਤਮਾ ਦੇ ਨਾਲ ਹੀ ਰਹਿਣ ਲੱਗ ਪਿਆ। 3-4 ਦਿਨ ਨਿਕਲਦੇ ਨਿਕਲਦੇ ਪੁਰਾਣੀਆਂ ਆਦਤਾਂ ਉਸ 'ਤੇ ਹਾਵੀ ਹੋਣ ਲੱਗੀਆਂ। ਵਿਅਕਤੀ ਦੀ ਨਜ਼ਰ ਵਾਰ-ਵਾਰ ਕਮਰੇ ਵਿੱਚ ਰੱਖੇ ਕੀਮਤੀ ਸਮਾਨ 'ਤੇ ਜਾਂਦੀ। ਇੱਕ ਰਾਤ ਅਚਾਨਕ ਵਿਅਕਤੀ ਦੀ ਅੱਖ ਖੁੱਲ੍ਹੀ। ਉਹਦੇ ਅੰਦਰੋਂ ਅਚਾਨਕ ਆਵਾਜ਼ ਆਈ, ਤੇ ਇੱਥੇ ਬਹੁਤ ਸਾਰਾ ਸਮਾਨ ਹੈ, ਲੈ ਕੇ ਉੱਡ ਚੱਲ। ਉਸ ਨੇ ਆਪਣੇ ਆਪ 'ਤੇ ਕੰਟਰੋਲ ਕੀਤਾ ਤੇ ਮਨ ਜਦੋਂ ਵਾਰ-ਵਾਰ ਉਸ 'ਤੇ ਹਾਵੀ ਹੋਇਆ, ਕੀਮਤੀ ਸਮਾਨ ਚਾਦਰ ਵਿੱਚ ਲਪੇਟ ਕੇ ਭੱਜ ਨਿਕਲਿਆ। ਚੱਲਦੇ ਚੱਲਦੇ ਚੋਰ ਵਿੱਚ ਮਨ ਵਿੱਚ ਵਿਚਾਰ ਆ ਰਿਹਾ ਸੀ ਤੇ ਜਿਹੜੇ ਇਨਸਾਨ ਨੇ ਤੈਨੂੰ ਪਿਆਰ ਤੇ ਸਮਾਨ ਦਿੱਤਾ, ਚੱਲ ਵਾਪਸ ਮੁੜ ਚੱਲ, ਤੂੰ ਉਸੇ ਨੂੰ ਧੋਖਾ ਦਿੱਤਾ। ਸ਼ਰਮ ਦੇ ਕਾਰਨ ਉਹ ਮੁੜ ਨਾ ਪਾਇਆ ਕਿ ਆਦਤ ਦੇ ਕਾਰਨ ਉਹ ਚੱਲਦਾ ਰਿਹਾ। ਚੱਲਦੇ ਚੱਲਦੇ ਸਵੇਰ ਹੋ ਗਈ। ਬਦਕਿਸਮਤੀ ਦੇ ਨਾਲ ਰਸਤੇ ਦੇ ਵਿੱਚ ਕੁਝ ਪਿੰਡ ਦੇ ਲੋਕ ਮਿਲ ਗਏ। ਲੋਕਾਂ ਨੇ ਉਸ ਨੂੰ ਪਛਾਣ ਲਿਆ। ਇੱਕ ਵਿਅਕਤੀ ਨੇ ਕਿਹਾ, ਅਰੇ ਇਹ ਤਾਂ ਉਹੀ ਚੋਰ ਹੈ ਜੋ ਪਿਛਲੇ 4 ਦਿਨਾਂ ਤੋਂ ਮਹਾਤਮਾ ਦੇ ਨਾਲ ਰਹਿ ਰਿਹਾ ਸੀ। ਇਹ ਇੰਨਾ ਸਾਰਾ ਸਮਾਨ ਲੈ ਕੇ ਕਿੱਥੇ ਜਾ ਰਿਹਾ ਏ? ਜ਼ਰੂਰ ਉਸ ਨੇ ਚੋਰੀ ਕੀਤੀ ਹੈ। ਪਿੰਡ ਵਾਲਿਆਂ ਨੇ ਫਟਾਫਟ ਵਿਅਕਤੀ ਨੂੰ ਫੜ ਲਿਆ ਤੇ ਮਹਾਤਮਾ ਨੂੰ ਬੁਲਾਵਾ ਭੇਜਿਆ। ਚੋਰ ਨੂੰ ਇਹ ਸੋਚਦੇ ਹੋਏ ਪਸੀਨਾ ਆਉਣ ਲੱਗਿਆ ਤੇ ਹੁਣ ਮੈਨੂੰ ਕਈ ਸਾਲ ਜੇਲ੍ਹ ਵਿੱਚ ਬਿਤਾਉਣੇ ਪੈਣਗੇ। ਹੁਣ ਮੈਂ ਮਹਾਤਮਾ ਨੂੰ ਕਿਵੇਂ ਮੂੰਹ ਦਿਖਾਵਾਂਗਾ? ਹੁਣ ਤਾਂ ਮੇਰੇ 'ਤੇ ਕੋਈ ਵੀ ਯਕੀਨ ਨਹੀਂ ਕਰੇਗਾ। ਥੋੜ੍ਹੀ ਦੇਰ ਵਿੱਚ ਮਹਾਤਮਾ ਆ ਗਏ। ਮਹਾਤਮਾ ਨੇ ਚੋਰ ਨੂੰ ਦੇਖਦੇ ਕਿਹਾ, ਉਹ ਭਾਈ, ਮੈਂ ਤੈਨੂੰ ਕਿਹਾ ਸੀ ਸਮਾਨ ਵੇਚਣ ਸਵੇਰੇ ਨਿਕਲ ਜਾਵੀਂ, ਤੂੰ ਤਾਂ ਰਾਤ ਨੂੰ ਨਿਕਲ ਗਿਆ, ਅੱਧਾ ਸਮਾਨ ਵੀ ਛੱਡ ਗਿਆ। ਮਹਾਤਮਾ ਨੇ ਸਭ ਨੂੰ ਸਮਝਾਇਆ ਤੇ ਮੈਨੂੰ ਕੁਝ ਪੈਸਿਆਂ ਦੀ ਲੋੜ ਸੀ, ਇਸੇ ਲਈ ਮੈਂ ਇਸ ਨੂੰ ਸਮਾਨ ਵੇਚਣ ਦਾ ਕੰਮ ਦਿੱਤਾ ਸੀ।
ਇਹ ਸੁਣ ਕੇ ਮਹਾਤਮਾ ਨੂੰ ਤੇ ਚੋਰ ਨੂੰ ਇਕੱਲਾ ਛੱਡ ਗਏ। ਉਧਰ ਮਹਾਤਮਾ ਦੀ ਗੱਲ ਸੁਣ ਕੇ ਚੋਰ ਜ਼ੋਰ-ਜ਼ੋਰ ਨਾਲ ਰੋਣ ਲੱਗ ਪਿਆ। ਆਪਣੀ ਗਲਤੀ ਦਾ ਅਹਿਸਾਸ ਹੋਇਆ, ਮੈਂ ਆਪਣੀਆਂ ਆਦਤਾਂ ਦਾ ਗੁਲਾਮ ਹਾਂ। ਇਹਨਾਂ ਆਦਤਾਂ ਵਿੱਚ ਮੇਰਾ ਜੀਵਨ ਨਸ਼ਟ ਹੋ ਰਿਹਾ ਹੈ। ਮੈਨੂੰ ਚੰਗਾ ਮੌਕਾ ਮਿਲਿਆ ਸੀ, ਮੈਂ ਹੀ ਉਸ ਨੂੰ ਗਵਾ ਦਿੱਤਾ। ਫੁੱਟ-ਫੁੱਟ ਕੇ ਰੋਣ ਲੱਗਿਆ। ਹੰਝੂਆਂ ਵਿੱਚ ਸਾਲਾਂ ਦੀ ਮੈਲ ਧੋਤੀ ਗਈ। ਉਸ ਨੇ ਬਹੁਤ ਦੇਰ ਤੱਕ ਮਹਾਤਮਾ ਦੇ ਪੈਰ ਨਹੀਂ ਛੱਡੇ। ਮਹਾਤਮਾ ਨੇ ਕਿਹਾ, ਮੈਂ ਜਾਣਦਾ ਗਾ, ਇਹ ਸਭ ਕੁਝ ਤੂੰ ਭੁੱਖ ਦੀ ਮਜਬੂਰੀ ਵਿੱਚ ਸਿੱਖਿਆ ਹੈ ਤੇ ਹੁਣ ਆਦਤ ਦੇ ਕਾਰਨ ਕਰ ਰਿਹਾ ਹੈ। ਆਦਮੀ ਨੇ ਕਿਹਾ, ਤੇ ਹੁਣ ਮੈਂ ਖੁਦ ਨੂੰ ਬਦਲਾਂਗਾ ਕਿਵੇਂ? ਸਭ ਤੋਂ ਪਹਿਲਾਂ ਜਿਵੇਂ ਮੈਂ ਤੈਨੂੰ ਮਾਫ਼ ਕਰ ਦਿੱਤਾ ਹੈ, ਉਵੇਂ ਹੀ ਤੂੰ ਖੁਦ ਨੂੰ ਮਾਫ਼ ਕਰ ਦੇ। ਆਪਣੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਮਾਫ਼ ਕਰ ਦੇ। ਜਿਨ੍ਹਾਂ ਨੇ ਤੇਰੇ ਨਾਲ ਗਲਤ ਕੀਤਾ, ਉਹਨਾਂ ਸਾਰਿਆਂ ਨੂੰ ਮਾਫ਼ ਕਰ ਦੇ ਤੇ ਸਭ ਤੋਂ ਪਹਿਲਾਂ ਆਪਣਾ ਮਨ ਹਲਕਾ ਕਰ। ਖੂਬ ਮਿਹਨਤ ਕਰ, ਹਮੇਸ਼ਾ ਪਰਮਾਤਮਾ ਨੂੰ ਯਾਦ ਕਰ ਤੇ ਖੁਸ਼ ਰਹਿ। ਹੌਲੀ ਹੌਲੀ ਤੂੰ ਜਾਣ ਲਵੇਂਗਾ ਤੇ ਜਿੰਨਾ ਤੂੰ ਖੁਸ਼ ਰਹੇਗਾ, ਓਨੀ ਹੀ ਤੈਨੂੰ ਊਰਜਾ ਮਿਲੇਗੀ ਤੇ ਉਨਾ ਹੀ ਤੂੰ ਅਤੀਤ ਤੋਂ ਉੱਪਰ ਉੱਠ ਪਵੇਂਗਾ ਤੇ ਉਨੀ ਹੀ ਆਸਾਨੀ ਦੇ ਨਾਲ ਤੂੰ ਪੁਰਾਣੀਆਂ ਆਦਤਾਂ ਨੂੰ ਛੱਡ ਸਕੇਂਗਾ। ਮਹਾਤਮਾ ਨੇ ਕਿਹਾ, ਸ਼ੁਰੂ ਵਿੱਚ ਇਹ ਬਿਲਕੁਲ ਆਸਾਨ ਨਹੀਂ ਹੋਵੇਗਾ, ਤਾਂ ਜੇ ਤੂੰ ਖੁਦ ਨੂੰ ਜੱਜ ਨਹੀਂ ਕਰੇਂਗਾ ਤਾਂ ਦਿਨ ਬ ਦਿਨ ਇਹ ਰਸਤਾ ਸੌਖਾ ਹੋ ਜਾਵੇਗਾ। ਦੋਸਤੋ, ਇਸ ਕਹਾਣੀ ਵਿੱਚ ਦੋ ਗਹਿਰੀਆਂ ਗੱਲਾਂ ਨੂੰ ਸਮਝੋ। ਪਹਿਲੀ ਗੱਲ, ਮਨ ਜਾਣਦੇ ਹੋਏ ਗਲਤੀ ਕਿਉਂ ਕਰ ਰਿਹਾ ਹੈ? ਵਿਗਿਆਨ ਦੇ ਆਧਾਰ ਨਾਲ ਸਮਝੀਏ ਤੇ ਜਦੋਂ ਤੁਸੀਂ ਬਿਲਕੁਲ ਮਹਿਸੂਸ ਕਰਦੇ ਹੋ, ਨਾਲ ਹੀ ਹਾਰਮੋਨ ਰਿਲੀਜ਼ ਹੁੰਦੇ ਨੇ। ਇਮੋਸ਼ਨ ਚੰਗੇ ਹੋਣ ਜਾਂ ਬੁਰੇ, ਨਰਵਸ ਸਿਸਟਮ ਨੂੰ ਇਹਨਾਂ ਹਾਰਮੋਨ ਦੀ ਆਦਤ ਹੋ ਜਾਂਦੀ ਹੈ। ਜਿਵੇਂ ਕਿਸੇ ਨੇ ਬਹੁਤ ਬਚਪਨ ਵਿੱਚ ਸ਼ਰਮ ਮਹਿਸੂਸ ਕੀਤੀ ਹੈ ਤੇ ਉਸਦਾ ਮਨ ਕਿਵੇਂ ਨਾ ਕਿਵੇਂ ਸ਼ਰਮ ਮਹਿਸੂਸ ਕਰਨ ਦੀ ਵਜ੍ਹਾ ਲੱਭ ਲਏਗਾ। ਇਸ ਗੱਲ ਤੋਂ ਸਮਝ ਆਉਂਦਾ ਹੈ, ਚਾਹੇ ਉਹ ਮਕਾਰੀ ਕਰਨ ਦੀ ਆਦਤ ਹੋਵੇ ਜਾਂ ਕ੍ਰੋਧ ਜਾਂ ਡਰਨ ਦੀ, ਚਾਹੇ ਉਹ ਕਿੰਨਾ ਵੀ ਨੁਕਸਾਨ ਪਹੁੰਚਾਉਂਦੀ ਹੋਵੇ, ਮਨ ਮਜਬੂਰੀ ਵਿੱਚ ਪੁਰਾਣੀਆਂ ਆਦਤਾਂ ਦੁਹਰਾਉਂਦਾ ਹੈ। ਇਸ ਲਈ ਖੁਦ ਨੂੰ ਬਿਲਕੁਲ ਨਾ ਕੋਸੋ। ਮਨ ਨੂੰ ਜਿੰਨਾ ਕਠੋਰ ਦੰਡ ਦਿੱਤਾ ਜਾਂਦਾ ਹੈ, ਜਿੰਨਾ ਖੰਟਾਰਿਆ ਜਾਂਦਾ ਹੈ, ਮਨ ਉਨਾ ਤੇ ਕਠੋਰ ਤੇ ਢੀਠ ਬਣ ਜਾਂਦਾ ਹੈ ਕਿ ਮਨ ਅੰਦਰ ਹੀ ਅੰਦਰ ਇਹ ਗੱਲ ਸਵੀਕਾਰ ਕਰ ਲੈਂਦਾ ਹੈ ਕਿ ਹਾਂ, ਮੈਂ ਤਾਂ ਬੁਰਾ ਗਾ, ਹਮੇਸ਼ਾ ਗਲਤੀ ਕਰਦਾ ਗਾ। ਇਸੇ ਤਰ੍ਹਾਂ ਮਨ ਹੋਰ ਅੜੀਅਲ ਹੋ ਜਾਂਦਾ ਹੈ। ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਜਾਗਰੂਕਤਾ, ਯਾਨੀ ਕਿ ਮਨ ਤੋਂ ਦੂਰੀ ਬਣਾਓ, ਰੁਕ ਜਾਓ ਤੇ ਕਈ ਪਲ ਲਈ ਸੋਚੋ, ਇਹ ਮੈਂ ਕੀ ਕਰਨ ਜਾ ਰਿਹਾ? ਇਹ ਤਾਂ ਪੁਰਾਣੇ ਵਿਚਾਰਾਂ ਦਾ ਸਾਈਕਲ ਹੈ, ਇਹ ਤਾਂ ਪੁਰਾਣੀਆਂ ਆਦਤਾਂ ਦਾ ਸਾਈਕਲ ਹੈ ਜੋ ਮੇਰੇ ਉੱਪਰ ਹਾਵੀ ਹੋ ਰਿਹਾ ਹੈ। ਮੈਂ ਉਹਨਾਂ ਦਾ ਅਧੀਨ ਨਹੀਂ ਹਾਂ। ਮੈਂ ਇਹਨਾਂ ਨੂੰ ਦੂਰ ਤੋਂ ਦੇਖ ਸਕਦਾ, ਮੈਂ ਇਹਨਾਂ ਨੂੰ ਦਿਖਾਏ ਤੋਂ ਬਿਨਾਂ ਖੁਸ਼ ਹਾਂ। ਸਾਨੂੰ ਪੁਰਾਣੀਆਂ ਆਦਤਾਂ ਜਿੱਤਣ ਲਈ ਇਹ ਜਾਗਰੂਕਤਾ ਚਾਹੀਦੀ ਹੈ। ਜਾਗਰੂਕਤਾ ਯਾਨੀ ਮਨ ਤੋਂ ਦੂਰੀ, ਜੋ ਨੌਨ ਜੱਜਮੈਂਟ ਨਾਲ ਆਉਂਦੀ ਹੈ। ਹੁਣ ਨੌਨ ਜੱਜਮੈਂਟ ਦਾ ਅਭਿਆਸ ਕਿਵੇਂ ਕਰਾਂਗੇ? ਅਗਲੀ ਵਾਰ ਜਦੋਂ ਖੁਦ ਨੂੰ ਗਲਤੀ ਕਰਦੇ ਹੋਏ ਪਾਵੋ ਤਾਂ ਖੁਦ ਨੂੰ ਕਹੋ, ਮੈਂ ਆਪਣੀ ਗਲਤੀ ਦੇਖ ਪਾ ਰਿਹਾ, ਯਾਨੀ ਕਿ ਮੈਂ ਚੰਗਾ ਵਿਅਕਤੀ ਬਣ ਰਿਹਾ, ਮੇਰੀ ਜਾਗਰੂਕਤਾ ਦਾ ਪੱਧਰ ਉੱਪਰ ਉੱਠ ਰਿਹਾ ਹੈ, ਮੈਂ ਚੰਗੀਆਂ ਆਦਤਾਂ ਸਿੱਖ ਰਿਹਾ, ਹੁਣ ਮੈਂ ਖੁਦ ਨੂੰ ਮਾਫ ਕਰਦਾ। ਅਜਿਹਾ ਕਰਨ ਨਾਲ ਮਕਸਦ ਦੇ ਪ੍ਰਤੀ ਰਿਐਕਸ਼ਨ ਘਟਦਾ ਹੈ, ਮਨ ਤੋਂ ਦੂਰੀ ਵੱਧਦੀ ਹੈ, ਯਾਨੀ ਨੌਨ ਜੱਜਮੈਂਟ ਵੱਧਦਾ ਹੈ, ਤੁਹਾਡੀ ਜਾਗਰੂਕਤਾ ਦਾ ਪੱਧਰ ਹੋਰ ਉੱਠਦਾ ਹੈ। ਦੋਸਤੋ, ਨੌਨ ਜੱਜਮੈਂਟ ਘਟਣ ਨਾਲ ਆਪਣੇ ਨਾਲ ਨਾਲ ਦੂਜੇ ਲੋਕਾਂ ਤੋਂ ਵੀ ਪ੍ਰੋਬਲਮ ਘਟਣ ਲੱਗੇਗੀ। ਅਗਲੀ ਗੱਲ ਤੇ ਧੀਰਜ ਰੱਖੋ। ਜਦੋਂ ਕਿਸਾਨ ਫਲ ਦਾ ਪੌਦਾ ਲਗਾਉਂਦਾ ਏ ਕਿ 4 ਕੁ ਹਫ਼ਤਿਆਂ 'ਚ ਪੌਦੇ ਨੂੰ ਕੁਚਲ ਨਹੀਂ ਦਿੰਦਾ, ਇਹ ਪੌਦਾ ਕਿਸੇ ਕੰਮ ਦਾ ਨਹੀਂ, ਇਸ ਵਿੱਚ ਤਾਂ ਫਲ ਲੱਗੇ ਹੀ ਨਹੀਂ, ਬਲਕਿ ਕਿਸਾਨ ਪੌਦੇ ਨੂੰ ਖਾਦ ਤੇ ਪਾਣੀ ਨਾਲ ਖਸੀਲਦਾ ਏ ਤੇ 2 ਸਾਲ ਬਾਅਦ ਉਸ 'ਤੇ ਫਲ ਆਉਣਾ ਸ਼ੁਰੂ ਹੁੰਦੇ ਨੇ। ਉਸੇ ਤਰ੍ਹਾਂ ਸਮਝਦਾਰ ਵਿਅਕਤੀ ਜੋ ਅੰਤਰ ਮੰਤਰ ਸ਼ਕਤੀ ਨੂੰ ਜਾਣਦੇ ਨੇ, ਉਹ ਵਾਰ-ਵਾਰ ਮਨ ਨੂੰ ਊਰਜਾ ਤੇ ਵਿਚਾਰਾਂ ਨਾਲ ਭਰਦੇ ਨੇ, ਧੀਰਜ ਰੱਖਦੇ ਨੇ, ਉਹ ਸਮਝਦੇ ਨੇ ਤੇ ਹੌਲੀ-ਹੌਲੀ ਮਨ ਦੇ ਲਈ ਸੌਖਾ ਕੰਮ ਕਰਨਾ ਸਹੀ ਹੁੰਦਾ ਜਾਵੇਗਾ। ਸੋ ਦੋਸਤੋ, ਇਸ ਕਹਾਣੀ ਦੀ ਸਿੱਖਿਆ ਬਹੁਤ ਮਹੱਤਵਪੂਰਨ ਹੈ। ਪਹਿਲੀ ਗੱਲ ਇਹ ਹੈ ਕਿ ਇਨਸਾਨ ਦੀਆਂ ਪੁਰਾਣੀਆਂ ਆਦਤਾਂ ਉਸ ਦੇ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਉਹਨਾਂ ਨੂੰ ਬਦਲਣ ਦੇ ਲਈ ਸਮਝ ਤੇ ਮਦਦ ਦੀ ਲੋੜ ਹੁੰਦੀ ਹੈ। ਮਹਾਤਮਾ ਨੇ ਚੋਰ ਨੂੰ ਮਾਫ ਕਰਕੇ ਇਹ ਦਿਖਾਇਆ ਤੇ ਪਿਆਰ ਤੇ ਮਾਫੀ ਦੀ ਤਾਕਤ ਕਿੰਨੀ ਵੱਡੀ ਹੈ। ਚੋਰ ਨੂੰ ਮਹਾਤਮਾ ਦੇ ਸਨਮਾਨ ਤੇ ਪਿਆਰ ਦੇ ਨਾਲ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸ ਨੇ ਇਮਾਨਦਾਰੀ ਨਾਲ ਜਿਉਣ ਦਾ ਫੈਸਲਾ ਕੀਤਾ। ਦੂਜੀ ਗੱਲ ਇਸ ਕਹਾਣੀ ਤੋਂ ਸਿੱਖਣੀ ਚਾਹੀਦੀ ਹੈ, ਸਾਨੂੰ ਆਪਣੀ ਅੰਦਰਲੀਆਂ ਕਮਜ਼ੋਰੀਆਂ ਨੂੰ ਸਿੱਖਣਾ ਤੇ ਜਿੱਤਣਾ ਚਾਹੀਦਾ ਹੈ। ਚੋਰ ਦੀਆਂ ਪੁਰਾਣੀਆਂ ਆਦਤਾਂ ਉਸ 'ਤੇ ਹਾਵੀ ਹੋ ਗਈਆਂ।
ਪਰ ਮਹਾਤਮਾ ਨੇ ਉਸ ਨੂੰ ਸਿਖਾਇਆ, ਜੇਕਰ ਅਸੀਂ ਖੁਦ ਨੂੰ ਮਾਫ਼ ਕਰ ਸਕਦੇ ਹਾਂ, ਆਪਣੀ ਅੰਦਰੂਨੀ ਤਾਕਤ ਤੇ ਧੀਰਜ ਨਾਲ ਕੰਮ ਕਰਦੇ ਹਾਂ, ਤਾਂ ਅਸੀਂ ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡ ਸਕਦੇ ਹਾਂ। ਕਹਾਣੀ ਦੀ ਤੀਜੀ ਗੱਲ ਇਹ ਸਿਖਾਉਂਦੀ ਹੈ, ਅਸਲ ਤਬਦੀਲੀ ਸਬਰ, ਜਾਗਰੂਕਤਾ ਤੇ ਨੌਨ ਜੱਜਮੈਂਟ ਨਾਲ ਆਉਂਦੀ ਹੈ। ਚੋਰ ਨੇ ਜਦੋਂ ਮਹਾਤਮਾ ਦੀ ਸਲਾਹ ਮੰਗੀ ਤੇ ਆਪਣੀਆਂ ਗਲਤੀਆਂ ਤੋਂ ਸਿੱਖਣ ਦੀ ਕੋਸ਼ਿਸ਼ ਕੀਤੀ, ਤੇ ਉਹ ਆਪਣੀ ਜ਼ਿੰਦਗੀ ਵਿੱਚ ਸੱਚੇ ਤੌਰ 'ਤੇ ਤਬਦੀਲੀ ਲਿਆ ਸਕਿਆ। ਸੋ ਸਾਡੀ ਅਸਲੀ ਜਿੱਤ ਆਪਣੇ ਆਪ ਤੋਂ ਹਾਸਲ ਕੀਤੀ ਹੋਈ ਜਿੱਤ ਹੀ ਹੁੰਦੀ ਹੈ। ਉਮੀਦ ਹੈ ਇਹ ਕਹਾਣੀ ਤੇ ਇਸ ਵਿਚਲੀ ਸਿੱਖਿਆ ਤੁਹਾਨੂੰ ਸਮਝ ਲੱਗੀ ਹੋਵੇਗੀ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ shayari sansaar ਦੇ ਨਾਲ। ਸ਼ੁਕਰੀਆ।